ਕੈਨੇਡਾ ਦੇ ਕੰਪੀਟੀਸ਼ਨ ਬਿਊਰੋ ਦੇ ਬੁਲਾਰੇ ਦੇ ਮੁਤਾਬਕ ਕੈਨੇਡੀਅਨ ਬਹੁਰਾਸ਼ਟਰੀ ਕੰਪਨੀ Lululemon ਦੀ ਉਸ ਦੀਆਂ ਮਾਰਕੀਟਿੰਗ ਮੁਹਿੰਮਾਂ ਦੇ ਦੌਰਾਨ ਕੀਤੇ ਵਾਤਾਵਰਣ ਸੰਬੰਧੀ ਦਾਅਵਿਆਂ ਦੀ ਰਸਮੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮੈਰੀਅਨ ਬਲੌਂਡਿਨ ਜੋ ਕਿ ਪੁਸ਼ਟੀ ਇਹ ਕਰ ਰਹੇ ਨੇ ਕਿ ਬਿਊਰੋ ਨੇ ਕੰਪੀਟੀਸ਼ਨ ਐਕਟ ਦੇ ਤਹਿਤ ਝੂਠੇ ਦਾਅਵੇ ਕਰਨ ਵਾਲੇ ਮਾਰਕੀਟਿੰਗ ਅਭਿਆਸਾਂ ਦੀ ਜਾਂਚ ਸ਼ੁਰੂ ਕੀਤੀ ਹੈ। ਉਹਨਾਂ ਕਿਹਾ ਕਿ ਇਸ ਸਮੇਂ ਕੋਈ ਗੜਬੜੀ ਨਿਰਧਾਰਤ ਨਹੀਂ ਕੀਤੀ ਗਈ ਹੈ, ਕਿਉਂਕਿ ਬਿਊਰੋ ਕਾਨੂੰਨ ਦੁਆਰਾ ਆਪਣੇ ਕੇਸ ਨੂੰ ਗੁਪਤ ਤਰੀਕੇ ਨਾਲ ਕਰਨ ਦੇ ਲਈ ਜ਼ਿੰਮੇਵਾਰ ਹੈ। ਉਹਨਾਂ ਕਿਹਾ ਕਿ ਇਸ ਕੇਸ ਬਾਰੇ ਹੋਰ ਵੇਰਵੇ ਜਿਹੜੇ ਨੇ ਉਹ ਨਹੀਂ ਦੇ ਸਕਦੇ। Stand.earth ਨਾਂ ਦੀ ਇੱਕ ਨਾਨ ਪ੍ਰੋਫਿਟ ਸੰਸਥਾ ਨੇ Lululemon ਤੇ ਗ੍ਰੀਨਵਾਸ਼ਿੰਗ ਦਾ ਇਲਜ਼ਾਮ ਲਗਾਉਂਦਿਆਂ ਸ਼ਿਕਾਇਤ ਦਰਜ ਕਰਵਾਈ ਸੀ। ਸੌਖੇ ਸ਼ਬਦਾਂ ਵਿੱਚ ਆਪਣੇ ਉਤਪਾਦਾਂ ਨੂੰ ਵੇਚਣ ਲਈ ਇਸ਼ਤਿਹਾਰਾਂ ਦੇ ਵਿੱਚ ਵਾਤਾਵਰਣ ਸੰਬੰਧੀ ਝੂਠੇ ਦਾਅਵੇ ਕਰਨ ਦੇ ਗੁੰਮਰਾਹਕੁੰਨ ਅਭਿਆਸਾਂ ਨੂੰ ਗ੍ਰੀਨਵਾਸ਼ਿੰਗ ਕਿਹਾ ਜਾਂਦਾ ਹੈ। ਫਰਵਰੀ ਵਿੱਚ ਦਾਇਰ ਸ਼ਿਕਾਇਤ ਦੇ ਵਿੱਚ ਨਾਨ ਪ੍ਰੋਫਿਟ ਸੰਸਥਾ ਨੇ ਕਿਹਾ ਸੀ ਕਿ Lululemon ਨੇ 2020 ਦੀ ਆਪਣੀ ਬੀ ਪਲੈਨੇਟ ਸਸਟੇਨੇਬਿਲਿਟੀ ਕੈਂਪੇਨ ਦੇ ਵਿੱਚ Greenhouse ਗੈਸਾਂ ਦੇ ਨਿਕਾਸ ਨੂੰ ਘਟਾਉਣ ਦੇ ਲਈ ਕੰਮ ਕਰਨ ਦਾ ਅਹਿਦ ਕੀਤਾ ਸੀ, ਪਰ 2022 ਦੀ ਕੰਪਨੀ ਦੀ ਰਿਪੋਰਟ ਦੇ ਮੁਤਾਬਕ ਇਸ ਕਲਾਈਮੇਟ ਟੀਚੇ ਪ੍ਰਤੀ Lululemon ਦੀ ਪ੍ਰਗਤੀ ਵੱਖਰੀ ਤਸਵੀਰ ਪੇਸ਼ ਕਰਦੀ ਹੈ। ਰਿਪੋਰਟ ਦਰਸਾਉਂਦੀ ਹੈ ਕਿ ਕੰਪਨੀ ਦਾ ਸਕੋਪ 3 Greenhouse ਗੈਸ ਨਿਕਾਸ, ਜੋ ਕਿ ਖਪਤਕਾਰਾਂ ਵੱਲੋਂ ਉਤਪਾਦਾਂ ਨੂੰ ਵਰਤਣ ਸਣੇ ਕੰਪਨੀਆਂ ਦੀਆਂ ਗਤੀਵਿਧੀਆਂ ਦੇ ਨਤੀਜੇ ਵਜੋਂ ਪੈਦਾ ਹੋਣ ਵਾਲਾ ਸਿੱਧਾ ਨਿਕਾਸ ਹੈ, 2020 ਦੇ 4,71,000 ਟਨ ਤੋਂ ਵੱਧ ਕੇ 2022 ਵਿੱਚ 8,47,400 ਦਰਜ ਹੋਇਆ ਸੀ। Lululemon ਨੇ ਆਪਣੀ ਰਿਪੋਰਟ ਵਿੱਚ ਲਿਖਿਆ ਹੈ ਕਿ ਇਸ ਸੈਕਟਰ ਦੇ ਵਿੱਚ ਤੇਜ਼ੀ ਦੀ ਲੋੜ ਹੈ। ਕੰਪਨੀ ਨੇ 2020 ਵਿੱਚ ਇਹ ਵੀ ਲਿਖਿਆ ਸੀ ਕਿ ਉਹ Lululemon ਤੇ ਸਸਟੇਨੇਬਲ ਸਮੱਗਰੀ ਵਿਕਸਿਤ ਕਰਨ ਲਈ ਨਿਵੇਸ਼ਾਂ ਤੇ ਅਜਿਹੀ ਭਾਈਵਾਲੀ ਵੱਲ ਰੁਖ ਕਰਦੀ ਹੈ ਜੋ ਉਤਪਾਦ ਨਵੀਨਤਾ ਤੇ ਵਾਤਾਵਰਣ ਨੂੰ ਨੁਕਸਾਨ ਘਟਾਉਣ ਦੇ ਵਿੱਚ ਲੀਡਰਸ਼ਿਪ ਜ਼ਾਹਰ ਕਰਦੇ ਨੇ। Lululemon ਦੇ ਬੁਲਾਰੇ ਨੇ ਕਿਹਾ ਹੈ ਕਿ ਕੰਪਨੀ ਕੰਪੀਟੀਸ਼ਨ ਬਿਊਰੋ ਦੁਆਰਾ ਸਮੀਖਿਆ ਤੋਂ ਜਾਣੂ ਹੈ ਤੇ ਕਿਸੇ ਵੀ ਅਗਲੇ ਕਦਮਾਂ ਤੇ ਸਹਿਯੋਗ ਕਰਨ ਲਈ ਵਚਨਬੱਧ ਹੈ। ਪਿਛਲੇ ਸਾਲ Lululemon ਨੇ ਰਿਸਾਈਕਲ ਕੀਤੇ ਨਾਇਲੋਨ ਤੇ ਪੋਲੀਸਟਰ ਤੋਂ ਕੱਪੜੇ ਬਣਾਉਣ ਦੇ ਲਈ ਇੱਕ ਸਟਾਰਟਅਪ ਦੇ ਨਾਲ ਸਾਂਝੇਦਾਰੀ ਕੀਤੀ ਸੀ, ਪਰ Stand.earth ਦੀ ਰਿਪੋਰਟ ਕਹਿੰਦੀ ਹੈ ਕਿ ਕੰਪਨੀ ਦੇ ਬਹੁਤ ਸਾਰੇ ਉਤਪਾਦ ਪੋਲੀਸਟਰ ਜਾਂ ਨਾਇਲੋਨ ਨਾਲ ਬਣਾਏ ਜਾਂਦੇ ਨੇ। ਇਹ ਦੋਵੇਂ ਜੈਵਿਕ ਈਂਧਨ ਤੋਂ ਨਿਰਮਿਤ ਸਮੱਗਰੀ ਹੈ। Stand.earth ਦੇ ਕਾਰਜਕਾਰੀ ਨਿਰਦੇਸ਼ਕ ਟੌਡ ਪੈਗਲੀਆ ਨੇ ਇਹ ਦੱਸਿਆ ਹੈ ਕਿ ਉਹ Lululemon ਦੇ ਨਾਲ ਇੱਕ ਸੰਤੁਲਿਤ ਹੱਲ ਬਣਾਉਣਾ ਚਾਹੁੰਦੇ ਹਨ ਤਾਂ ਜੋ ਅਸਲ ਵਿੱਚ ਕੰਪਨੀ ਆਪਣੀ ਸਪਲਾਈ ਚੇਨ ਦੇ ਵਿੱਚ ਜਲਵਾਯੂ ਪ੍ਰਦੂਸ਼ਣ ਨੂੰ ਖਤਮ ਤੇ ਫੋਕਸ ਕਰ ਸਕੇ। ਫੈਡਰਲ ਸਰਕਾਰ ਨੇ ਅਗਲੀ ਮਹਾਮਾਰੀ ਸਮੇਤ ਸਿਹਤ ਸੰਕਟ ਕਾਲਾਂ ਦੀ ਤਿਆਰੀ ਲਈ ਦੇਸ਼ ਭਰ ਦੇ ਵਿੱਚ 19 ਪ੍ਰੋਜੈਕਟਾਂ ਲਈ ਸੋਮਵਾਰ ਨੂੰ $574 ਮਿਲੀਅਨ ਫੰਡ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਵਿੱਚੋਂ ਇੱਕ ਮੌਜੂਦਾ ਐਮਰਜੈਂਸੀ ਵਿਭਾਗਾਂ ਤੇ ਪ੍ਰਾਇਮਰੀ ਕੇਅਰ ਕਲੀਨਿਕਾਂ ਦਾ ਇੱਕ ਰਾਸ਼ਟਰੀ ਨੈਟਵਰਕ ਹੈ, ਜੋ ਮਰੀਜ਼ਾਂ ਦੇ ਵਿੱਚ ਦਿਖਾਈ ਦੇਣ ਵਾਲੇ ਕਿਸੇ ਵੀ ਨਵੇਂ ਵਾਇਰਸ ਜਾਂ ਜਰਾਸੀਮ ਦੀ ਜਾਂਚ ਕਰੇਗਾ। ਟੋਰਾਂਟੋ ਵਿੱਚ ਸੇਂਟ ਮਾਈਕਲ ਹਸਪਤਾਲ ਦੇ ਪ੍ਰੋਜੈਕਟ ਲੀਸ਼ ਦਾ ਕਹਿਣਾ ਹੈ ਕਿ ਇਹ ਕੈਨੇਡੀਅਨਾਂ ਦੀ ਸੁਰੱਖਿਆ ਦੇ ਵਿੱਚ ਮਦਦ ਕਰਨ ਲਈ ਜਿਹੜਾ ਹੈ ਉਹ ਕਾਸਟ ਟੂ ਕਾਸਟ ਢਾਲ ਹੋਵੇਗੀ। ਨੈਟਵਰਕ ਵਿੱਚ ਬਾਇਓਮੈਡੀਕਲ ਉਦਯੋਗ ਵਿੱਚ ਹੋਰ ਕੰਪਨੀਆਂ ਵੀ ਸ਼ਾਮਿਲ ਹੋਣਗੀਆਂ, ਜੋ ਟੀਕੇ ਤੇ ਇਲਾਜ ਬਣਾ ਕੇ ਖਤਰਨਾਕ ਵਾਇਰਸਾਂ ਦੀ ਜਲਦੀ ਪਛਾਣ ਕਰਨ ਲਈ ਤੁਰੰਤ ਜਵਾਬ ਦੇ ਸਕਦੀਆਂ ਨੇ।
ਸਰਕਾਰ ਨੇ ਆਟਵਾ ਹਸਪਤਾਲ ਨੂੰ ਇੱਕ ਨਵਾਂ ਬਾਇਓ ਮੈਨੂਫੈਕਚਰਿੰਗ ਸੈਂਟਰ ਬਣਾਉਣ ਦੇ ਲਈ ਫੰਡ ਦੇਣ ਦਾ ਐਲਾਨ ਕੀਤਾ ਹੈ, ਜੋ ਟੀਕੇ, ਜੀਨ ਥੈਰੇਪੀਆਂ ਦਾ ਵਿਕਾਸ ਤੇ ਨਿਰਮਾਣ ਕਰੇਗਾ। Project Canada biomedical research fund ਤੇ bio science research infrastructure fund ਨੂੰ ਕੀਤੀਆਂ ਬੇਨਤੀਆਂ ਦੇ ਆਧਾਰ ਤੇ ਚੁਣੇ ਗਏ ਸਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।